ਦੂਸਰੀ ਗੱਲ ਇਹ, ਪਲੀਜ਼ ਹੁਣ ਬੀ ਅਲਰਟ। ਇੱਕ ਦੋ ਹੈਪਨ ਸੁਣ ਲਿਆ, ਚਾਹੇ 15 ਸਾਲ ਹੋ ਗਏ ਸੀਗੇ ਅਸਾਈਲਮ ਵਾਲਿਆਂ ਨੂੰ, ਸਿਟੀਜ਼ਨ ਹੋਇਆਂ ਵਾਲਿਆਂ ਨੂੰ ਗ੍ਰੀਨ ਕਾਰਡ ਤੋਂ ਬਾਅਦ, ਚਾਹੇ 20, 25, 30 ਜਿੰਨੇ ਵੀ ਹੋ ਗਏ ਆ, ਉਹ ਟਰੈਵਲ ਕਰ ਰਹੇ ਆ ਅਗਰ ਇੰਡੀਆ ਨੂੰ, ਇੰਡੀਆ ਤੋਂ ਵਾਪਸ ਆ ਰਹੇ ਆ, ਉਹਨਾਂ ਨੂੰ ਏਅਰਪੋਰਟ ਤੇ ਉਹ ਘੇਰਦੇ ਪਏ ਆ। ਘੇਰਦੇ ਨਹੀਂ ਪਏ ਦਰਅਸਲ, ਉਹ ਮਤਲਬ ਕਿ ਉਹਨਾਂ ਨੂੰ ਉੱਥੇ ਫੜੀ ਜਾਂਦੇ ਪਏ ਆ ਕਿ ਤੁਹਾਨੂੰ ਜਦ ਇੰਡੀਆ ਤੋਂ ਖਤਰਾ ਵਾ, ਫਿਰ ਤੁਸੀਂ ਸਿਟੀਜ਼ਨ ਹੋ ਕੇ ਕਿਉਂ ਗਏ, ਸਿਟੀਜ਼ਨ ਵੀ ਹੋ ਕੇ ਕਿਉਂ ਗਏ? ਉਹ ਵੀ ਆਪਣੀ ਜਗ੍ਹਾ ਤੇ ਸਹੀ ਆ, ਬਟ ਸਾਨੂੰ ਮਤਲਬ ਕਿ ਗੱਲ ਚੱਕਣੀ ਚਾਹੀਦੀ ਆ ਕਿ ਤੁਸੀਂ ਹੁਣ ਕਿਉਂ ਇੰਨੀ ਗੱਲ ਕਹਿਣ ਲੱਗੇ, ਜਦ ਕਿ ਉਹ ਬੰਦੇ ਨੇ ਦੱਸਿਆ ਕਿ ਮੈਂ 15 ਵਾਰੀ ਤਾਂ ਗੇੜੇ ਮਾਰਿਆ ਹੈ ਸਿਟੀਜ਼ਨ ਤੋਂ ਬਾਅਦ, ਠੀਕ ਆ, ਇੰਡੀਆ ਨੂੰ, ਉਦੋਂ ਤੋਂ ਤੁਸੀਂ ਫੜਿਆ ਨਹੀਂ, ਹੁਣ ਕਿਉਂ ਫੜ ਰਹੇ ਆ? ਸੋ ਪੋਲੀਟੀਕਲ ਕੇਸ ਵਾਲੇ ਜਿਹੜੇ ਅਸਾਈਲਮ ਵਾਲੇ ਗ੍ਰੀਨ ਕਾਰਡ ਵਾਲੇ ਆ ਹੋਲਡਰ, ਉਹ ਸਿਟੀਜ਼ਨਸ਼ਿਪ ਲਈ ਹੋਈ ਆ, ਉਹਨਾਂ ਨੂੰ ਵੀ ਏਅਰਪੋਰਟਾਂ ਤੇ ਇੰਡੀਆ ਜਾਣ ਲੱਗੇ ਖਤਰਾ ਵਾ, ਠੀਕ ਆ ਜੀ, ਵਾਪਸ ਆਉਣ ਲੱਗਿਆ। ਆਪਣੀ ਕੀਤੀ ਕਰਾਈ ਸਾਰੀ ਮਿਹਨਤ, ਕਹਿੰਦੇ ਨਹੀਂ ਹੁੰਦੇ ਹੁੰਦੇ ਖੂਹ ਚ ਪਾ, ਉਹ ਕੰਮ ਨਾ ਕਰਿਓ। ਹੁਣ ਜਰਾ ਚੁੱਪ ਕਰਕੇ ਸ਼ਾਂਤੀ ਨਾਲ, ਜਿੰਨੀ ਦੇਰ ਤੱਕ trump ਬੈਠਾ america ਦੇ ਵਿੱਚ ਨਾ, ਚੁੱਪ ਕਰਕੇ ਸ਼ਾਂਤੀ ਨਾਲ ਇੰਡੀਆ ਜਾਣ ਤੋਂ ਬਗੈਰ ਬਹਿ ਜਾਓ। ਜੇ ਵਿਆਹ ਰੱਖੇ ਸੀਗੇ ਤੇ ਕੈਨਸਲ ਕਰ ਦਿਓ, ਕਿਉਂਕਿ ਤੁਹਾਨੂੰ ਕੁਝ ਵੀ ਹੋ ਸਕਦਾ ਏਅਰਪੋਰਟ ਤੇ, ਬਾਅਦ 'ਚ ਤੁਸੀਂ ਸਾਰੀ ਉਮਰ ਲਈ ਪਛਤਾਉਣਾ, ਮੈਂ ਤਾਂ ਕਮਾਈਆਂ ਕਰਦਾ ਰਹਿ ਗਿਆ। ਉਦੋਂ ਦੀ ਓਕੇ, ਜਿਹੜੇ ਚੱਕ ਕੇ ਚੱਕਦੇ ਪਏ ਨਾ ਇਸ ਵੇਲੇ, ਉਹਨਾਂ ਦਾ 1.5 1.5 2-2 ਲੱਖ ਜਿਹੜਾ ਬੈਂਕਾਂ 'ਚ ਪਿਆ, ਉਹ ਵੀ ਨਹੀਂ ਚੱਕਣ ਦਿੰਦੇ ਪਏ ਉਹ।